ਆ ਗਏ।
ਹਾਰ ਪਾ ਕੇ ਲੈ ਜਾਓ, ਕੋਈ ਐ ਨਹੀਂ ਕਹਿੰਦਾ ਕਿ ਟਰੈਕਟਰ ਤੁਸੀਂ ਏਜੰਸੀ ਚੋਂ ਨਹੀਂ ਲੈ ਕੇ ਆਏ।
ਜੇ ਮਾਨਤਾਨ ਦੀ ਗੱਲ ਕਰੀਏ ਹੋ ਜੂ ਬਾਈ ਜੀ?
ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਤੇ ਹੁਣ ਸਾਡਾ ਚਲਾ ਬਾਈ।
ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ ਤੇ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਦਿਖਾਵਾਂਗੇ ਤੇ ਵੀਡੀਓ 'ਚ ਬਣੇ ਰਹੋ। ਤੇ ਨਾਲ ਆਪਣੇ ਬਾਈ ਜਸਵੀਰ, ਨਵੀਂ ਜੀ ਉਮਰ ਦਾ, ਜਿਵੇਂ ਆਪਾਂ ਕਹਦੇ ਦਈਏ ਟਰੈਕਟਰ ਦਾ ਪੂਰਾ ਘੈਂਟ ਕੰਮ ਕਰਦਾ ਗਾ। ਸਤਿ ਸ਼੍ਰੀ ਅਕਾਲ ਬਾਈ ਜਸਵੀਰ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਭਰਾ ਜੀ?
ਹਾਂ, ਵਧੀਆ ਬਾਈ।
ਠੀਕ ਹੈ ਜੀ। ਤੇ ਸਹੀ ਲੋਕੇਸ਼ਨ ਬਾਈ ਜੀ ਆਪਣੀ ਕੀ ਆ?
ਸਹੀ ਲੋਕੇਸ਼ਨ ਹੈਗੀ ਨਾਗੋ ਕੇ ਪਿੰਡ ਸਰਸੇ ਕੋਲ।
ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ?
ਟਰੈਕਟਰ ਅੱਜ ਤਾਂ ਆਪਣੇ ਕੋਲੇ ਨੌ ਹੀ ਨੇ ਬਾਈ, ਟਰੈਕਟਰ ਹੋ ਜਾਂਦੇ ਆਪਣੇ ਕੋਲੇ ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ। ਤੇ ਆਪਣੇ ਕੋਲੇ ਹੋਰ ਵੀ ਸੁਵਿਧਾ ਹੀ ਹੈ, ਕਿਰਾਏ ਗੱਪੇ ਵਗੈਰਾ ਵੀ?
ਕਿਰਾਇਆ ਤੇ ਵੀ ਦੇ ਦਿੰਦੇ, ਜ਼ਿੰਮੇਵਾਰ ਬੰਦਾ ਹੋਵੇ।
ਠੀਕ ਹੈ ਜੀ।
ਹਾਂ,
ਤੇ ਦਿਨ ਦਾ ਕੀ ਖਰਚਾ ਜੀ ਉਹਦਾ? ਠੀਕ ਹੈ ਜੀ। ਤੇ ਦੋ ਪੱਠੇ ਵਾਲੇ ਟਰੈਕਟਰ ਦੀ ਦੋ ਹਜ਼ਾਰ ਰੁਪਏ।
ਵੱਡੇ ਟਰੈਕਟਰ ਦੀ। ਹਾਂ,
ਠੀਕ ਹੈ, ਦੋ ਹਜ਼ਾਰ ਰੁਪਏ ਦਿਹਾੜੀ ਹੈ ਕਿ ਬਾਈ ਜੀ ਦਿਨ ਦੀ। ਤੇ ਬਾਕੀ ਤੁਹਾਨੂੰ ਹੁਣ ਜਮਾ ਜੇ ਇੱਕ ਕਹਿ ਦਈਏ ਆਪਾਂ ਸ਼ੋਰੂਮ 'ਚ ਨਹੀਂ ਖੜਾ ਹੈਗਾ, ਮੰਡੀ 'ਚ ਖੜਾ ਹੈਗਾ, ਪਰ ਟਰੈਕਟਰ ਹੈਗਾ ਸ਼ੋਰੂਮ ਕੰਡੀਸ਼ਨ ਦਾ।
ਹਾਂ,
ਤੇ ਚੈੱਕ ਕਰਵਾ ਦੇ ਬਈ ਚਾਰੇ ਪਾਸਿਓਂ, ਪੂਰਾ ਕੋਕਾ ਪੀਸ ਹੈਗਾ। ਤੇ ਕਹੇ ਪੰਜ ਸੌ ਪਚਵੰਜਾ ਪੂਰਾ ਕੋਕਾ ਪੀਸ ਟਰੈਕਟਰ ਹੈਗਾ।
ਪੰਜ ਸੌ ਪਚਵੰਜਾ।
ਨੰਬਰ ਵੀ ਕਹਿੰਦੇ ਵੀਹ ਹਜ਼ਾਰ ਰੁਪਏ ਲਾਇਆ ਅਲੱਗ ਤੋਂ।
ਹਾਂ, ਵੀਹ ਹਜ਼ਾਰ ਰੁਪਏ।
ਠੀਕ ਆ, ਲੈ ਬਈ ਚੈੱਕ ਕਰਵਾ ਦੇ ਜਸਪ੍ਰੀਤ, ਵੀਹ ਹਜ਼ਾਰ ਰੁਪਏ ਦਾ ਕਹਿੰਦੇ ਤੇ ਨੰਬਰ ਤੇ।
ਕਿ ਜਮਾ ਸ਼ੋਰੂਮ ਕੰਡੀਸ਼ਨ ਆ ਬਈ ਟਰੈਕਟਰ ਜਮਾ।
ਠੀਕ ਆ ਜੀ। ਤੇ ਕਿੰਨੇ ਮਾਡਲ ਆ ਬਾਈ ਜੀ?
ਮਾਡਲ ਇੱਕੀ।
ਤੇ ਚਾਲ ਚਲਾ ਬਾਈ ਕਿੰਨੇ ਘੰਟੇ ਚੱਲਿਆ?
ਚਲਾਵਾ ਤਾਂ ਯਾਰ ਪਤਾ ਨਹੀਂ ਹਜ਼ਾਰ ਚੱਲਿਆ ਕਿ ਗਿਆਰਾਂ ਸੌ ਚੱਲਿਆ ਇੱਥੇ ਚੱਲਿਆ।
ਠੀਕ ਠੀਕ ਹੈ, ਇੱਥੇ ਕੀ ਚੱਲੇਗਾ।
ਹਾਂ,
ਤੇ ਟਰੈਕਟਰ ਦੀ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ?
ਟਾਇਰ ਚੌਕੜਾ ਨਵੇਂ ਵਰਗੇ ਪਿਆ ਬਾਈ ਯਾਰ, ਜਮੀ ਕੁਛ ਹੀ ਨਹੀਂ ਚਲਾਇਆ ਬੰਦੇ ਨੇ
ਠੀਕ ਹੈ ਜੀ, ਲੈ ਵੀ ਲੈ ਵੀ ਠੀਕ ਹੈ, ਨਵੇਂ ਵਾਂਗੂ ਪਿਆਗਾ, ਕੋਕਾ ਪੀਸ ਕਹਿ ਦਈਏ ਨਾ ਆਪਾਂ, ਜਿਵੇਂ ਆਪਾਂ ਕਹਦੇ ਮੰਡੀ 'ਚ।
ਜਮਾਂ। ਕੋਕਾ ਪੀਸ ਬਈ, ਕੋਕਾ ਪੀਸ। ਜੇ ਕੋਈ ਹਾਰ ਪਾ ਕੇ ਲੈ ਜਾਓ, ਕੋਈ ਐ ਨਹੀਂ ਕਹਿੰਦਾ ਕਿ ਟਰੈਕਟਰ ਤੁਸੀਂ ਏਜੰਸੀ ਚੋਂ ਨਹੀਂ ਲੈ ਕੇ ਆਏ।
ਤੇ ਇੱਕ ਗੱਲ ਆ ਗਈ, ਠੀਕ ਹੈ, ਇੱਕ ਤਾਂ ਟਰਾਈ ਏਜੰਸੀ ਵਾਲੇ ਦੀ ਮਾਰੇ ਹੋਏ, ਇੱਕ ਟਰਾਈ ਇਹਦੀ ਮਾਰ ਲਓ।
ਹਾਂ,
ਠੀਕ ਹੈ ਜੀ। ਤਕਰੀਬਨ ਮੰਨ ਕੇ ਚੱਲ ਡੇਢ ਦੋ ਲੱਖ ਰੁਪਏ ਦਾ ਫਾਇਦਾ ਹੋਊਗਾ ਨਵੇਂ ਵਾਂਗ, ਵੱਧ ਦਾ ਹੋ ਜੀ।
ਇਹਦਾ ਤਾਂ ਦੋ ਲੱਖ ਰੁਪਈਆ ਦਾ ਹੋ ਜੂਗਾ ਜੀ।
ਠੀਕ ਹੈ, ਦੋ ਲੱਖ ਰੁਪਏ ਦਾ ਫਾਇਦਾ ਹੋ ਜੂ। ਹਾਰ ਪਾ ਕੇ ਲੈ ਜਾਓ ਬਾਈ ਜੀ, ਟਰੈਕਟਰ ਇੰਨਾ ਨਵਾਂ ਪਿਆਗਾ। ਤੇ ਮਾਡਲ ਹੈਗਾ ਇੱਕੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਹੈਗੀ ਹੈ ਬਾਈ ਛੇ ਲੱਖ ਤੇ ਦਸ ਹਜ਼ਾਰ।
ਠੀਕ ਹੈ, ਛੇ ਲੱਖ ਦਸ ਹਜ਼ਾਰ ਰੁਪਇਆ। ਤੇ ਪੂਰਾ ਕੋਕਾ ਪੀਸਾ। ਤੇ ਜੇ ਚੱਲ ਛੱਡ ਛੜਾਵੇ ਦੀ ਗੱਲ ਕਰੀਏ ਕਿੱਥੇ ਤੱਕ?
ਪੰਜ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਅਗਲੇ ਦੇ ਮੂਹਰੇ ਲਾ ਦਾਂਗੇ।
ਠੀਕ ਹੈ, ਪੰਜ ਲੱਖ ਅੱਸੀ ਹਜ਼ਾਰ ਰੁਪਏ ਦਾ, ਤੀਹ ਹਜ਼ਾਰ ਰੁਪਏ ਦੀ ਛੂਟ ਆ। ਬਾਕੀ ਬਈ ਜਸਵੀਰ ਕੋਲੇ ਆਉਂਗੇ, ਚਾਹ ਪਾਣੀ ਜ਼ਰੂਰ ਪੀ ਕੇ ਜਾਇਓ।
ਹਾਂ,
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਤੇਰਾਂ ਚੌਦਾਂ ਪੰਦਰਾਂ। ਇਹ ਟਰੈਕਟਰ 'ਚ ਤੇਰਾਂ ਚੌਦਾਂ ਪੰਦਰਾਂ ਕਿਵੇਂ ਆ, ਇਹ ਬਾਈ ਦੱਸੂਗਾ। ਤੇਰਾਂ ਚੌਦਾਂ ਪੰਦਰਾਂ ਦੱਸੋ ਬਾਈ ਜੀ।
ਮਾਰ ਮਾਰ ਕੇ ਬਾਈ ਤੇਰਾਂ ਦੇ ਆ, ਕਾਪੀ ਚੌਦਾਂ ਦੀ ਆ, ਟਾਇਰ ਪੰਦਰਾਂ ਦੇ ਪਾਏ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇਰਾਂ ਚੌਦਾਂ ਪੰਦਰਾਂ ਸੁਣਾ ਕੇ ਨਾ ਤੇਰਾਂ ਚੌਦਾਂ ਪੰਦਰਾਂ ਹੋ ਗਿਆ। ਤੇਰਾਂ ਦੇ ਤੇਰਾਂ ਦੇ ਮਾਰ ਕੇ, ਚੌਦਾਂ ਦੀ ਕਾਪੀ ਤੇ ਪੰਦਰਾਂ ਦੇ ਟਾਇਰ। ਠੀਕ ਹੈ ਜੀ। ਤੇ ਕਿੰਨੇ ਕੁ ਪੈਸੇ ਪਿਆ ਬਾਈ ਜੀ ਟਾਇਰ?
ਟਾਇਰ ਬਾਈ ਜਮਾ ਨਵੇਂ ਵਰਗੇ ਪਏ ਆ।
ਠੀਕ ਹੈ ਜੀ, ਨੱਬੇ ਪਚਾਨਵੇਂ ਪੈਸੇ ਟਾਇਰ ਕਹਿੰਦੀ ਆਪਾਂ ਪੰਦਰਾਂ ਦੇ ਟਾਇਰਾਂ 'ਚ।
ਹਾਂ ਹਾਂ
ਪੰਜਾਹ ਤੇ ਰਿਵਰਸ ਪੀਟੀਓ ਚਾਰ ਸਟਾਰ ਹੈਗਾ ਬਾਈ ਜੀ। ਮਾਡਲ ਬਾਈ ਜੀ ਤੇਰਾਂ ਆ ਗਿਆ, ਚੌਦਾਂ। ਤੇ ਕੀ ਡਿਮਾਂਡ ਹੈ ਜੀ ਬਾਈ ਜੀ?
ਚਾਰ ਪਚਾਸੀ,
ਚਾਰ ਲੱਖ ਪਚਾਸੀ ਹਜ਼ਾਰ ਰੁਪਇਆ। ਜੇ ਮਾਨਤਾਨ ਦੀ ਗੱਲ ਕਰੀਏ, ਹੋ ਜੂ ਬਾਈ ਜੀ?
ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ।
ਠੀਕ ਹੈ, ਚਾਰ ਲੱਖ ਪੈਂਹਠ ਹਜ਼ਾਰ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਕੋਕਾ ਪਿਆ ਹੈਗਾ।
ਬਾਈ ਨਵਾਂ ਹੀ ਟਰੈਕਟਰ ਪਿਆ ਬਿਲਕੁਲ ਨਵਾਂ।
ਠੀਕ ਹੈ ਜੀ। ਤੇ ਟੇਪ ਵਗੈਰਾ ਦੀ ਜਸਵੀਰ ਗੱਲ ਕਰੀਏ ਬਾਈ, ਸੌ ਕੁ ਨੂੰ ਆ?
ਬਾਈ ਜੀ ਸ਼ੌਂਕ ਨੂੰ ਅਗਲਾ ਸੁੱਧ ਭਲਾਂ ਦੀ ਪਹਿਲਾਂ ਪੱਟ ਲੈ, ਬਾਅਦ ਚ ਪੱਟ ਲੈ, ਪੱਟ ਕੇ ਦੇਖ ਲੈ ਭਲਾ,
ਠੀਕ ਹੈ, ਸੌਦਾ ਹੋਣ ਤੋਂ ਬਾਅਦ ਚ ਅਗਲਾ ਪੱਟ ਲੈ, ਕੋਈ ਚੱਕਰ ਨਹੀਂ ਹੈਗਾ।
ਪੱਟ ਲੈ, ਕੋਈ ਚੱਕਰ ਨਹੀਂ ਆਪਾਂ ਨੂੰ।
ਤੇ ਬਾਈ ਗਾਰੰਟੀ ਦੇ ਰਿਹਾ ਬਾਈ ਜੀ ਜਿੰਨੇ ਵੀ ਟਰੈਕਟਰ ਹੋਣਗੇ। ਤੇ ਅੱਗੇ ਬਈ ਸੋਨਾਲੀਕਾ ਐਮਐਮ ਸੁਪਰ ਡੀਆਈ ਸੱਠ ਦਾ, ਇਹ ਵੀ ਸੱਠ ਹਾਰਸ ਪਾਵਰ ਚ ਆ ਜਾਂਦਾ ਬਾਈ ਜੀ।
ਸੱਠ ਜੀ ਸੱਠ,
ਠੀਕ ਹੈ ਜੀ। ਫਰੰਟ ਰੇਡੀਅਲ ਟਾਇਰ ਜਮਾ ਨਵੇਂ ਨੇ ਤੇ ਬੈਕ ਟਾਇਰ ਦੀ ਗੱਲ ਕਰੀਏ ਕਿਤੇ?
ਅੱਸੀ ਤੋਂ ਪਚਾਸੀ,
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਸੋਲਾਂ ਜੀ,
ਸੋਲਾਂ ਮਾਡਲ ਹੈਗਾ। ਨਾਲ ਦੇ ਟਾਇਰਾਂ ਦੇ ਨਹੀਂ ਹੈਗੇ ਬਾਈ ਜੀ?
ਨਾ ਨਾਲ ਦੇ ਟਾਇਰਾਂ 'ਚ।
ਠੀਕ ਹੈ। ਜਿਵੇਂ ਆਪਾਂ ਕਹਿੰਦਾਂਗੇ ਬਾਈ ਜਿਹੜੀ ਚੀਜ਼ ਹੋਊਗੀ ਬਾਈ ਦੱਸ ਕੇ ਦਊਗਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਡਿਮਾਂਡ ਹੈਗੀ ਆ ਬਾਈ ਚਾਰ ਲੱਖ ਤੇ ਦਸ ਹਜ਼ਾਰ ਦੀ।
ਠੀਕ ਹੈ ਜੀ, ਚਾਰ ਲੱਖ ਦਸ ਹਜ਼ਾਰ ਰੁਪਿਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ। ਜਿੰਨੇ ਟਰੈਕਟਰ ਹੈਗੇ ਬਾਈ ਜੀ ਹਰਿਆਣਾ ਨੰਬਰ 'ਚ ਹੀ ਨੇਗੇ?
ਹਰਿਆਣਾ ਵੀ ਹੈ, ਪੰਜਾਬ ਵੀ ਹੈ ਵਿੱਚ ਬਾਈ, ਵਿੱਚ ਰਾਜਸਥਾਨ ਵੀ ਹੈ।
ਠੀਕ ਹੈ ਜੀ, ਇਹ ਤਿੰਨੇ ਹਰਿਆਣਾ ਨੰਬਰ ਦੇ ਨੇ।
ਹਾਂ ਤਿੰਨੇ ਹਰਿਆਣਾ ਨੰਬਰ ਦੇ ਨੇ।
ਠੀਕ ਹੈ ਬਾਈ ਜੀ।
ਐਨਓਸੀ ਲੋਨ ਸੁਵਿਧਾ ਸਾਰਾ ਕੁਝ ਹੋਊਗਾ ਬਾਈ।
ਠੀਕ ਹੈ ਜੀ, ਲੋਨ ਵੀ ਵਗੈਰਾ ਹੋ ਜੂ, ਸੁਵਿਧਾ ਹੈਗੇ ਨੇ ਬਾਈ। ਤੇ ਅੱਗੇ ਦਿਖਾਵਾਂਗੇ ਤੁਹਾਨੂੰ ਮਹਿੰਦਰਾ ਸਰਪੰਚ ਬਾਈ ਜੀ। ਚਲੋ ਬਾਈ, ਅੱਗੇ ਦਿਖਾਉਣੇ ਤੁਹਾਨੂੰ ਮਹਿੰਦਰਾ ਚਾਰ ਸੌ ਪਚੱਤਰ ਸਰਪੰਚ ਹੈ, ਹਰਿਆਣਾ ਨੰਬਰ ਪੰਜ ਸੌ ਪਚੱਤਰ,
ਪੰਜ ਸੌ ਪਚੱਤਰ, ਪੰਜ ਸੌ ਪਚੱਤਰ ਡਬਲ ਕਲੱਚ ਦਾ
ਡਬਲ ਕਲੱਚ ਦਾ, ਹਾਈ ਸਪੀਡ ਵਾਲਾ। ਤਾਂ ਬਈ ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਸ਼ੋ ਇਹਦੀ ਵੀ ਬਾਬਾ ਸਾਫ ਗਿਆ,
ਬਾਈ, ਬਿਲਕੁਲ ਹੀ ਜਮਾ।
ਓਰੀਜਨਲ ਹੀ ਆ।
ਹਾਂ ਹਾਂ, ਕੱਲੇ ਰਿੰਬਰ ਅਗਲੇ ਰੰਗ।
ਠੀਕ ਆ ਬਾਈ। ਲੈ ਬਾਈ, ਜਿਵੇਂ ਆਪਾਂ ਕਹਿੰਦਾ ਜੀ ਬਾਈ ਦਾ ਇੱਕ ਨੰਬਰ ਕੰਮ ਹੈਗਾ। ਬਾਈ ਕਹਿੰਦਾ ਜਿਹੜੀ ਚੀਜ਼ ਹੋਊਗੀ ਦੱਸ ਕੇ ਦੇਵਾਂਗੇ। ਤੇ ਮਾਡਲ ਬਾਈ ਜੀ?
ਚਾਰ ਜੀ, ਅੱਸੀ ਤੋਂ ਪਚਾਸੀ,
ਤੇ ਟਾਇਰ ਟੱਪੇ ਬਾਈ ਜੀ? ਅੱਸੀ ਤੋਂ ਪਚਾਸੀ ਪੈਸੇ। ਸਰਪੰਚ ਚ ਆ ਗਿਆ ਬਾਈ ਜੀ, ਡਬਲ ਕਲੱਚ। ਤੇ ਕੀ ਡਿਮਾਂਡ ਆ ਬਾਈ ਜੀ?
ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਬਾਈ।
ਠੀਕ ਆ ਜੀ।
ਪੂਰੇ ਢਾਈ ਲੱਖ ਦਾ ਟਰੈਕਟਰ ਅਗਲੇ ਦੇ ਮੂਹਰੇ ਲਾ ਦਾਂਗੇ।
ਠੀਕ ਆ ਜੀ। ਤੇ ਲਓ ਬਾਈ, ਢਾਈ ਲੱਖ ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ ਤੇ ਪੱਚੀ ਹਜ਼ਾਰ ਰੁਪਏ ਦੇ ਇਹ ਚੋਂ ਮਾਨਤਾਨ ਆ ਗਿਆ। ਤੇ ਲਓ ਬਾਈ ਜੀ, ਅੱਗੇ ਫੇਰ ਤੁਹਾਨੂੰ ਦਿਖਾ ਦਿੰਦੇ ਅੱਗੇ ਮਹਿੰਦਰਾ ਦੋ ਸੌ ਪੈਂਹਠ, ਨੌ ਮਾਡਲ ਹੈਗਾ।
ਨੌ ਮਾਡਲ ਆ ਬਾਈ,
ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ, ਪੂਰੇ ਕੋਕੇ ਪੀਸ ਹੁੰਦੇ ਨੇ ਜਿਵੇਂ ਆਪਾਂ ਕਹਦੀਏ ਜਸਵੀਰ ਬਾਈ ਕੋਲੇ। ਤੇ ਮਾਡਲ ਬਾਈ ਜੀ?
ਨੌ ਬਾਈ ਨੌ, ਚਾਰੇ ਨਵੇਂ ਬਾਈ, ਚੌਕੜਾ ਨਵਾਂ,
ਤੇ ਟਾਇਰ ਟੱਪੇ ਬਾਈ ਜੀ? ਚੌਕੜਾ ਟਾਇਰਾਂ ਦਾ ਨਵਾਂ ਗਾ, ਰੰਗ ਪੇਂਟ ਦਾ ਓਰੀਜਨਲ ਬਾਈ ਜੀ?
ਰੀਜਨਲ ਬਾਈ, ਰੀਜਨਲ।
ਠੀਕ ਆ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਡਿਮਾਂਡ ਹੈ ਬਾਈ ਇਹਦੀ ਦੋ ਲੱਖ ਸੱਠ ਹਜ਼ਾਰ,
ਦੋ ਲੱਖ ਸੱਠ ਹਜ਼ਾਰ ਰੁਪਇਆ। ਤੇ ਹੁਣ ਸਾਡਾ ਚਲਾ ਬਾਈ।
ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਲੀ ਹਜ਼ਾਰ, ਦੋ ਲੱਖ ਚਾਲੀ ਹਜ਼ਾਰ ਦਾ, ਵੀਹ ਹਜ਼ਾਰ ਦੀ ਇਹ ਚੋਂ ਛੂਟ ਹੋ ਗਈ।
ਚਾਲੀ, ਹਾਂਜੀ
ਤੇ ਬਾਕੀ ਰੰਗ ਪੇਂਟ ਦਾ ਓਰੀਜਨਲ ਹੈਗਾ ਤੇ ਕਾਪੀ ਕਾਗਜ਼ ਜਾਂਦਾ।
ਰੀਜਨਲ ਬਾਈ ਰਹੇ ਬਾਈ, ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਗਾਰੰਟੀ ਰਹੂਗੀ ਫੁੱਲ ਤੋਂ।
ਠੀਕ ਹੈ ਜੀ, ਪਹਿਲਾਂ ਕਾਪੀ ਕਾਗਜ਼, ਬਾਅਦ ਚ ਸੋ।
ਹਾਂ ਟਰੈਕਟਰ ਜਿੰਨਾ ਚਿਰ ਆਪਣੇ ਕੋਲੇ ਰਹੂਗਾ ਉਹਨਾਂ ਚਿਰ ਅਗਲਾ ਕੋਈ ਬਾਹ ਲੇ, ਉਸ ਮਰਜ਼ੀ ਕਰ ਲੈ, ਦੋ ਘੰਟੇ ਬਾਲੇ, ਤਿੰਨ ਘੰਟੇ ਬਾਲੇ, ਉਸ ਤੋਂ ਬਾਅਦ ਬੰਦੇ ਦਾ ਨਹੀਂ ਪਤਾ ਬਾਈ, ਜਾਂਦੇ ਜਾਂਦੇ ਮਸ਼ੀਨਰੀ ਦਾ ਕੋਈ ਪਤਾ ਨਹੀਂ।
ਠੀਕ ਹੈ ਜੀ। ਤੇ ਅੱਗੇ ਅੱਗੇ। ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਈਏ ਬਾਈ ਜੀ ਕਾਪੀ ਕਾਗਜ਼ ਤੁਹਾਡੇ ਦੇ ਸੌ ਪਰਸੈਂਟ ਗਾਰੰਟੀ ਆ, ਪਰ ਟਰੈਕਟਰ ਮੌਕੇ ਦਾ।
ਹਾਂ ਟਰੈਕਟਰ ਮੌਕੇ ਦਾ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ ਤੇ ਤੀਹ ਪਚਵੰਜਾ ਐਨ ਬੀ।
ਹਾਂਜੀ
ਤੇ ਲਓ ਬਾਈ ਜੀ, ਇਹ ਵੀ ਇਹ ਰਾਜਸਥਾਨ ਨੰਬਰ ਤੇ ਆ ਗਿਆ।
ਇਹ ਰਾਜਸਥਾਨ ਨੰਬਰ ਆ ਗਿਆ ਬਾਈ।
ਠੀਕ ਹੈ, ਜਿਵੇਂ ਤਿੰਨ ਏਰੀਆ ਦੇ ਵਿਚਾਲੇ ਬਾਈ ਜੀ ਮੰਡੀ ਪੈਂਦੀ ਹੈਗੀ, ਜ਼ਿਆਦਾਤਰ ਬਾਈਆਂ ਕੋਲੇ ਤਿੰਨੇ ਏਰੀਆ ਦੇ ਟਰੈਕਟਰ ਹੁੰਦੇ ਨੇਗੇ।
ਹਾਂਜੀ
ਠੀਕ ਹੈ ਜੀ। ਤੇ ਟਾਇਰ ਟੱਪੇ ਬਾਈ ਜੀ?
ਟਾਇਰ ਬਾਈ ਅਗਰ ਪਿਛਲੇ ਤਾਂ ਨਾਲ ਦੀ ਪਏ ਨੇ, ਅਗਲੇ ਆਪਾਂ ਕੁਝ ਨਹੀਂ ਕੀਤਾ, ਅਗਲੇ ਐਂ ਲੈ ਕੇ ਆਏ ਸੀ, ਅਗਲੇ ਨੇ ਅਗਲੇ ਸ਼ੌਂਕੀਆ ਪਵਾ ਰੱਖਿਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਪਿਛਲੇ ਬਾਈ ਜੀ ਨਾਲ ਦੇ ਨੇਗੇ, ਜ਼ਿਆਦਾਤਰ ਪਿਛਲਿਆਂ ਦੇ ਹੁੰਦਾਗਾ, ਪਿਛਲੇ ਨਾਲ ਦੇ ਨੇ, ਅਗਲੇ ਨਵੇਂ ਨੇਗੇ ਰੇਡੀ ਵਾਲਾ।
ਠੀਕ ਹੈ ਜੀ। ਤੇ ਵਧੀਆ ਵਾਲੇ ਟਾਇਰ ਨੇਗੇ ਤੇ ਮਾਡਲ ਬਾਈ ਹੈ ਜੀ। ਕਿੰਨੇ ਘੰਟੇ ਚੱਲੇ ਹੋਏ ਜੀ?
ਇਹ ਅੱਠ ਨੌ ਸੌ ਘੰਟੇ ਮਸਾ ਚੱਲਿਆ ਬਾਈ।
ਠੀਕ ਹੈ, ਅੱਠ ਨੌ ਸੌ ਘੰਟਾ ਚੱਲਿਆ ਹੋਇਆ। ਤੇ ਕੀ ਡਿਮਾਂਡ ਹੈ ਬਾਈ ਇਹਦੀ?
ਡਿਮਾਂਡ ਚਾਰ ਲੱਖ ਪੰਤਾਲੀ ਹਜ਼ਾਰ।
ਚਾਰ ਲੱਖ ਪੰਤਾਲੀ ਹਜ਼ਾਰ। ਤੇ ਇੰਜਨ ਗੇਅਰ ਦਾ ਬਾਈ ਜੀ? ਨਵੇਂ ਹੀ ਆ ਨਾ ਆਪਾਂ ਕਹਦੇ।
ਫੁੱਲ ਗਾਰੰਟੀ, ਨਵਾਂ ਟਰੈਕਟਰ ਆ ਬਾਈ ਯਾਰ ਜਮੀ ਨਵਾਂ।
ਠੀਕ ਹੈ, ਸੱਤ ਸੌ ਘੰਟਾ ਤਕਰੀਬਨ ਚੱਲਿਆ ਹੋਇਆ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਪੀ ਵੀ ਇਕਵੰਜਾ ਤੇ ਇਹ ਆ ਗਿਆ ਪੰਜਾਬ ਨੰਬਰ, ਪਹਿਲਾਂ ਹਰਿਆਣਾ, ਰਾਜਸਥਾਨ, ਜਿਵੇਂ ਆਪਾਂ ਕਹੀਏ ਤਿੰਨ ਏਰੀਆ ਦੇ ਵਿਚਾਲੇ ਤਾਂ ਇਹ ਵੀ ਟਰੈਕਟਰ ਬਾਈ ਜੀ ਕੋਕਾ ਪੀਸਾ। ਤੇ ਮਾਡਲ ਬਾਈ ਜੀ?
ਛੇ।
ਛੇ ਮਾਡਲ ਹੈਗਾ। ਟਾਇਰ ਟੱਪੇ ਬਾਈ ਜੀ?
ਚੌਕੜਾ ਨਵਾਂ।
ਇਹ ਵੀ ਚੌਕੜਾ ਨਵਾਂ ਟਾਇਰਾਂ ਦਾ ਗਾ। ਤੇ ਬਾਕੀ ਬੈਕ ਟਾਇਰ ਤੇ ਨਿਗਾਹ ਮਰਵਾ ਦੇ ਜਸਪ੍ਰੀਤ, ਟਾਇਰਾਂ ਦੇ ਜੇ ਮਾਰਕਾ ਵੀ ਪਿਆ, ਜੇ ਕਿਤੇ ਟਾਇਰ ਨੇ ਬਾਈ ਜੀ। ਤੇ ਫਰੰਟ ਹੈਗੇ ਨੇ ਗੁੱਡੀਅਰ ਦੇ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਤਿੰਨ ਦਸ ਬਾਈ।
ਤਿੰਨ ਲੱਖ ਦਸ ਹਜ਼ਾਰ, ਸਾਦੀ ਕਟਾਈ ਵਾਲਾ।
ਸਾਦੀ ਕਟਾਈ, ਡਬਲ ਕਰ।
ਠੀਕ ਹੈ, ਡਬਲ ਕਲੱਚ ਦਾ। ਤੇ ਕਿੱਥੇ ਤੱਕ ਹੋ ਜੂ ਬਾਈ ਜੀ?
ਅੱਸੀ ਦਾ ਹੋ ਜਾਊਗਾ।
ਦੋ ਲੱਖ ਅੱਸੀ ਹਜ਼ਾਰ ਦਾ, ਤੀਹ ਹਜ਼ਾਰ ਰੁਪਏ ਦੀ ਛੂਟ ਇਹ 'ਚ ਹੋ ਗਈ। ਤੇ ਲਓ ਬਾਈ, ਅੱਗੇ ਤੁਹਾਨੂੰ ਸੋਨਾਲੀਕਾ ਤੇ Swaraj ਅੱਠ ਸੌ ਪਚਵੰਜਾ ਦਿਖਾਉਣੇ ਆ। ਤੇ ਪਹਿਲਾਂ ਦਿਖਾਉਣੇ ਤੁਹਾਨੂੰ ਸੋਨਾਲੀਕਾ। ਤੇ ਲਓ ਬਾਈ ਜੀ, ਇਹ ਵੀ ਚੈੱਕ ਕਰੋ। ਤੇ ਇਹਦਾ ਚੌਕੜਾ ਨਵੀਂ ਹੈ ਨਾ ਇਹਦਾ ਵੀ?
ਹਾਂ, ਚੌਕੜਾ।
ਬੈਕ ਟਾਇਰ ਹੈਗੇ ਬਾਈ ਜੀ ਜੇਕੇ ਦੇ ਜਮਾ ਨਵੇਂ ਤੇ ਫਰੰਟ ਟਾਇਰ ਹੈਗੇ ਬਾਈ ਜੀ ਅਪੋਲੋ ਦੇ, ਇਹਦੇ ਵੀ ਮਾਰਕਾ ਲੱਗਿਆ ਹੋਇਆ ਹੈਗਾ। ਚੌਦਾਂ ਮਾਡਲ ਹੈਗਾ ਤੇ ਕੰਡੀਸ਼ਨ ਦਾ ਪੂਰਾ ਸਾਫ ਹੈਗਾ। ਇੰਜੀਨੀਅਰ ਦਾ ਓਕੇ ਬਾਈ ਇਹ ਵੀ?
ਬੋਲੇ ਫੁੱਲ ਗਾਰੰਟੀ ਬਾਈ, ਫੁੱਲ।
ਠੀਕ ਹੈ, ਫਸਟ ਓਨਰ ਹੈ ਕਿ ਸੈਕੰਡ ਬਾਈ ਜੀ?
ਫਸਟ ਜਾਂ ਸੈਕਿੰਡ ਹੀ ਉੱਪਰ ਕਾਪੀ ਦੇਖਣਾ ਪਊਗਾ ਜੀ।
ਠੀਕ ਹੈ, ਮੰਨ ਗਿਆ, ਥਰਡ ਨਹੀਂ ਹੋਣਾ।
ਨਾ, ਥਰਡ ਹੈ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਜਿਹੜੀ ਪੈਂਤੀ ਹੈ, ਚਾਰ ਪੈਂਤੀ ਬਾਈ, ਚਾਰ ਦਸ ਦਾ ਟਰੈਕਟਰ ਦੇ ਦਾਂਗੇ ਆਪਾਂ, ਠੀਕ ਹੈ।
ਠੀਕ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਚਾਰ ਲੱਖ ਦਸ ਹਜ਼ਾਰ ਦਾ, ਪੱਚੀ ਹਜ਼ਾਰ ਦੀ ਛੂਟ ਹੈ ਬਾਈ ਇਹ ਚੋਂ। ਤੇ ਅੱਗੇ ਬਾਈ Swaraj ਅੱਠ ਸੌ ਪਚਵੰਜਾ ਚਾਰ star reverse P T O, amp pump ਲੱਗਿਆ ਹੋਇਆ ਵਧੀਆ, ਨਾਲ ਹੀ ਜਾਊਗਾ ਜੀ?
ਨਾਲ ਹੀ ਨਾਲ ਹੀ, ਆਪਾਂ ਕੁਝ ਨਹੀਂ ਲਾਉਣਾ, ਜਿਹੜਾ ਕੁਝ ਹੈਗਾ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਪੂਰਾ ਕੋਕਾ ਕਰ।
Power steering, double clutch.
Double clutch, power steering. Tyre ਟੱਪੇ ਬਾਈ ਜੀ?
ਅੱਸੀ ਤੋਂ ਪਚਾਸੀ ਪੈਸੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਇਹ ਹੈਗਾ ਬਠਿੰਡੇ ਦਾ ਨੰਬਰ ਪੀ ਬੀ ਤਿੰਨ ਤੇ ਮਾਡਲ ਦਸ ਆ ਗਈ। ਇਹਦੇ ਕੀ ਡਿਮਾਂਡ ਹੈ ਬਾਈ?
ਤਿੰਨ ਪਚਾਸੀ ਮੌਕੇ ਤੇ ਹੋਊਗਾ ਬਾਈ।
ਤਿੰਨ ਲੱਖ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ ਬਾਕੀ ਬਾਈਆਂ ਕੋਲੇ ਹੋਰ ਵੀ ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ?
ਹੋਰ ਘਰੇ ਖੜੇ ਹੁੰਦੇ ਸੋਲਾਂ ਸਤਾਰਾਂ ਟਰੈਕਟਰ ਹੁੰਦੇ ਨੇ ਬਾਈ। ਐਸ ਨੌ ਟਰੈਕਟਰ ਰਹਿ ਗਏ ਹੁਣ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸੋਲਾਂ ਸਤਾਰਾਂ ਹੋ ਜਾਂਦੇ ਆ। ਪਿੰਡ ਆਪਣਾ ਨਾਗੋ ਕੀ ਰਿਹਾ, ਆਪਣੀ ਨਾਗੋ ਕੀ।
ਠੀਕ ਹੈ ਜੀ।
ਤੇ ਟਰੈਕਟਰ ਇੱਥੇ ਠੱਲ ਕੇ ਜਾਂਦੇ ਆਪਾਂ, ਜਿਹੜਾ ਵਿਕ ਜਾਂਦੇ ਠੀਕ ਹੈ, ਨਹੀਂ ਇੱਥੇ Talwandi Sabo ਆਪਾਂ ਠੱਲ ਜਾਂਦੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਕਾਪੀ ਕਾਗਜ਼ਾਂ ਦੀ ਕਰਾਂਗੇ?
ਹਾਂ, ਕਾਪੀ ਕਾਗਜ਼ਾਂ ਦੀ ਤਾਂ ਇੱਕ ਸੌ ਦੋ ਪਰਸੈਂਟ ਗਾਰੰਟੀ ਹੀ ਰਹੂਗੀ ਬਾਈ ਆਪਣੇ।
ਠੀਕ ਹੈ ਜੀ। ਲੋਕ ਕਹਿੰਦੇ ਨੇ ਸੌ, ਇੱਕ ਸੌ ਇੱਕ ਤੇ ਬਾਈ ਕਹਿੰਦਾ ਇੱਕ ਸੌ ਦੋ ਪਰਸੈਂਟ ਗਾਰੰਟੀ ਹੋਊਗੀ। ਠੀਕ ਹੈ ਬਾਈ, ਧੰਨਵਾਦ ਬਾਈ।
ਹਾਂ, ਠੀਕ ਆ ਬਾਈ, ਠੀਕ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।